ਮੇਰਾ ਨਾਮ ਰਾਜਾ ਵਾਲੀਆ ਜੀ। ਅੱਜ ਹੀ ਸਾਡੇ ਐਮਐਲਏ ਸਾਹਿਬ ਨੂੰ ਜਿਹੜੀ ਸੀਟ ਮਿਲੀ ਆ ਐਮਪੀ ਦੀ, ਤੇ ਸਾਡੇ ਮਨਾਂ 'ਚ ਬਹੁਤ ਜ਼ਿਆਦਾ ਖੁਸ਼ੀਆਂ ਵਾ, ਬੜੇ ਚਾਅ ਵਾ ਕਿ ਸਾਰੇ ਚਾਅ ਆਪਾਂ ਜਿਹੜੇ ਇਲੈਕਸ਼ਨਾਂ 'ਚ ਲਾਣੇ ਆ। ਤੇ ਇਸ ਕਰਕੇ ਆਪਾਂ ਜਿਹੜਾ ਅੱਜ ਬਹੁਤ ਮਨ ਪ੍ਰਸੰਨ ਹੋਇਆ ਵਾ। ਜਿਹੜੀ ਮਨ ਦੇ ਸਾਡੀ ਇੱਛਾ ਸੀ, ਸਭ ਤੋਂ ਪਹਿਲਾਂ ਜਿਹੜੀ ਪੋਸਟ ਮੈਂ ਪਾਈ ਵੀ ਐਮਐਲਏ ਸਾਹਿਬ ਨੂੰ ਜਿਹੜੀ ਐਮਪੀ ਦੀ ਟਿਕਟ ਮਿਲਣੀ ਚਾਹੀਦੀ ਹੈ। ਤੇ ਪਹਿਲਾਂ ਤਾਂ ਮੈਂ ਪਾਰਟੀ ਦਾ ਆਭਾਰ ਵਿਅਕਤ ਕਰਨਾ ਵਾ, ਧੰਨਵਾਦ ਕਰਨਾ ਪਾਰਟੀ ਦਾ ਜਿਨ੍ਹਾਂ ਨੇ ਮਤਲਬ ਉਹਨਾਂ ਨੂੰ ਸੀਟ ਦਿੱਤੀ ਆ।
ਕੀ ਸਮਝਦੇ ਹੋ ਕਿ ਕਿਹੜੇ ਕੰਮਾਂ ਤੇ ਵੋਟ ਪਏਗੀ?
ਤੇ ਕੰਮ ਤਾਂ ਤੁਸੀਂ ਬਟਾਲੇ 'ਚ ਵੇਖਣ ਹੀ ਡਏ ਹੋ ਜੀ, ਨਸ਼ਾ ਖਤਮ ਹੋ ਗਿਆ ਬਿਲਕੁਲ। ਨਸ਼ਾ ਤਾਂ ਕਿਤੇ ਲੈਣ ਜਾਓ ਤਾਂ ਮਿਲਦਾ ਹੀ ਨਹੀਂ, ਤੇ ਵਿਚਾਰੇ ਨਸ਼ੇੜੀ ਤੇ ਸਾਰੇ ਰੋਣ ਹੀ ਬੜਾ ਡਏ ਆ।
ਮੇਰਾ ਨਾਮ ਜਤਿੰਦਰ ਸਿੰਘ ਬੰਟੀ।
ਬੰਟੀ, ਕੀ ਸਮਝਦੇ ਹੋ ਕਿ ਅੱਜ ਜਿਹੜੇ ਲੱਡੂ ਵੰਡੇ ਜਾ ਰਹੇ, ਕਿਉਂ ਵੰਡੇ ਜਾ ਰਹੇ?
ਇਹ ਐਮਐਲਏ ਸਾਹਿਬ ਨੂੰ ਆਪ ਪਾਰਟੀ ਦੀ ਐਮਪੀ ਦੀ ਸੀਟ ਮਿਲੀ ਹੈ ਡਿਸਟ੍ਰਿਕਟ ਗੁਰਦਾਸਪੁਰ ਤੋਂ ਜੀ।
ਕਿਹੜੇ ਸਮਝਦੇ ਹੋ ਕੰਮ ਐਸੇ ਨੇ ਜਿਨ੍ਹਾਂ ਤੇ ਲੋਕੀ ਵੋਟ ਪਾਉਣਗੇ?
ਬਟਾਲੇ 'ਚ ਇੰਨਾ ਵਰਕ ਕਰਾਉਣ ਡੇ ਆ, ਤੁਸੀਂ ਵੇਖੋ ਸਾਰੇ ਬੰਨੇ ਬਟਾਲਾ ਖੱਬੇ ਬਾਈਪਾਸ ਤੋਂ ਲੈ ਕੇ ਸੱਜੇ ਬਾਈਪਾਸ ਤੋਂ ਲੈ ਕੇ ਜਿੱਧਰੋਂ ਮਰਜ਼ੀ ਐਂਟਰ ਹੋ, ਸਾਰੇ ਕੰਮ ਹੀ ਹੁੰਦੇ ਬਟਾਲੇ ਦੇ ਜੀ। ਤੁਸੀਂ ਆ ਉਮਰਵਾ ਰੋਡ ਵੇਖ ਲਓ, ਬਟਾਲਾ ਬਾਈਪਾਸ ਵੇਖ ਲਓ, ਇੱਧਰੋਂ ਗੁਰਦਾਸਪੁਰ ਰੋਡ ਵੇਖ ਲਓ, ਤੇ ਜੋ ਸੜਕਾਂ ਰਾਤੀ ਕਿ ਤੁਸੀਂ 11 ਵਜੇ ਦੇ ਵਾਲੇ ਲੁਥਰਾ ਸਾਹਿਬ ਨਿਕਲੋਗੇ ਨਾ, ਤਾਂ ਤੁਹਾਨੂੰ ਆਪ ਹੀ ਨਜ਼ਾਰਾ ਆਏਗਾ। ਇੰਨੀ ਸੜਕ ਖੁੱਲੀ ਹੈ, ਮੈਂ ਕਦੀ ਲਾਈਫ 'ਚ ਨਹੀਂ ਵੇਖੀ ਹੋਊਗੀ, ਐਨ ਚੌੜੀ ਸੜਕ ਐ ਕਿ ਭਾਜੀ ਲੁਥਰਾ ਸਾਹਿਬ ਲਾਸਟ ਟਾਈਮ ਐਮਐਲਏ ਸਾਹਿਬ 28,500 ਜਿੱਤੇ ਸੀ। ਇਸ ਵਾਰ ਐਮਐਲਏ ਸਾਹਿਬ ਬਟਾਲੇ ਦੇ ਬਟਾਲੇ ਤੋਂ ਘੱਟੋ ਘੱਟ 30,000 ਪਲੱਸ ਜਾਣਗੇ। ਆਲ ਓਵਰ ਹਲਕਾ ਡਿਸਟ੍ਰਿਕਟ ਗੁਰਦਾਸਪੁਰ ਤੋਂ ਐਮਐਲਏ ਸਾਹਿਬ ਦੀ 70 ਤੋਂ ਲੱਖ ਵਿੱਚ ਜਿੱਤ ਹੋਏਗੀ, ਇਹ ਮੇਰੀ ਯਕੀਨੀ ਜਿੱਤ ਹੈ ਜੀ।
ਮੇਰਾ ਨਾਮ ਰਾਜਾ ਵਾਲੀਆ ਜੀ। ਅੱਜ ਹੀ ਸਾਡੇ ਐਮਐਲਏ ਸਾਹਿਬ ਨੂੰ ਜਿਹੜੀ ਸੀਟ ਮਿਲੀ ਆ ਐਮਪੀ ਦੀ, ਤੇ ਸਾਡੇ ਮਨਾਂ 'ਚ ਬਹੁਤ ਜ਼ਿਆਦਾ ਖੁਸ਼ੀਆਂ ਵਾ, ਬੜੇ ਚਾਅ ਵਾ ਕਿ ਸਾਰੇ ਚਾਅ ਆਪਾਂ ਜਿਹੜੇ ਇਲੈਕਸ਼ਨਾਂ 'ਚ ਲਾਣੇ ਆ। ਤੇ ਇਸ ਕਰਕੇ ਆਪਾਂ ਜਿਹੜਾ ਅੱਜ ਬਹੁਤ ਮਨ ਪ੍ਰਸੰਨ ਹੋਇਆ ਵਾ। ਜਿਹੜੀ ਮਨ ਦੇ ਸਾਡੀ ਇੱਛਾ ਸੀ, ਸਭ ਤੋਂ ਪਹਿਲਾਂ ਜਿਹੜੀ ਪੋਸਟ ਮੈਂ ਪਾਈ ਵੀ ਐਮਐਲਏ ਸਾਹਿਬ ਨੂੰ ਜਿਹੜੀ ਐਮਪੀ ਦੀ ਟਿਕਟ ਮਿਲਣੀ ਚਾਹੀਦੀ ਹੈ। ਤੇ ਪਹਿਲਾਂ ਤਾਂ ਮੈਂ ਪਾਰਟੀ ਦਾ ਆਭਾਰ ਵਿਅਕਤ ਕਰਨਾ ਵਾ, ਧੰਨਵਾਦ ਕਰਨਾ ਪਾਰਟੀ ਦਾ ਜਿਨ੍ਹਾਂ ਨੇ ਮਤਲਬ ਉਹਨਾਂ ਨੂੰ ਸੀਟ ਦਿੱਤੀ ਆ।
ਕੀ ਸਮਝਦੇ ਹੋ ਕਿ ਕਿਹੜੇ ਕੰਮਾਂ ਤੇ ਵੋਟ ਪਏਗੀ?
ਤੇ ਕੰਮ ਤਾਂ ਤੁਸੀਂ ਬਟਾਲੇ 'ਚ ਵੇਖਣ ਹੀ ਡਏ ਹੋ ਜੀ, ਨਸ਼ਾ ਖਤਮ ਹੋ ਗਿਆ ਬਿਲਕੁਲ। ਨਸ਼ਾ ਤਾਂ ਕਿਤੇ ਲੈਣ ਜਾਓ ਤਾਂ ਮਿਲਦਾ ਹੀ ਨਹੀਂ, ਤੇ ਵਿਚਾਰੇ ਨਸ਼ੇੜੀ ਤੇ ਸਾਰੇ ਰੋਣ ਹੀ ਬੜਾ ਡਏ ਆ।
ਮੇਰਾ ਨਾਮ ਜਤਿੰਦਰ ਸਿੰਘ ਬੰਟੀ।
ਬੰਟੀ, ਕੀ ਸਮਝਦੇ ਹੋ ਕਿ ਅੱਜ ਜਿਹੜੇ ਲੱਡੂ ਵੰਡੇ ਜਾ ਰਹੇ, ਕਿਉਂ ਵੰਡੇ ਜਾ ਰਹੇ?
ਇਹ ਐਮਐਲਏ ਸਾਹਿਬ ਨੂੰ ਆਪ ਪਾਰਟੀ ਦੀ ਐਮਪੀ ਦੀ ਸੀਟ ਮਿਲੀ ਹੈ ਡਿਸਟ੍ਰਿਕਟ ਗੁਰਦਾਸਪੁਰ ਤੋਂ ਜੀ।
ਕਿਹੜੇ ਸਮਝਦੇ ਹੋ ਕੰਮ ਐਸੇ ਨੇ ਜਿਨ੍ਹਾਂ ਤੇ ਲੋਕੀ ਵੋਟ ਪਾਉਣਗੇ?
ਬਟਾਲੇ 'ਚ ਇੰਨਾ ਵਰਕ ਕਰਾਉਣ ਡੇ ਆ, ਤੁਸੀਂ ਵੇਖੋ ਸਾਰੇ ਬੰਨੇ ਬਟਾਲਾ ਖੱਬੇ ਬਾਈਪਾਸ ਤੋਂ ਲੈ ਕੇ ਸੱਜੇ ਬਾਈਪਾਸ ਤੋਂ ਲੈ ਕੇ ਜਿੱਧਰੋਂ ਮਰਜ਼ੀ ਐਂਟਰ ਹੋ, ਸਾਰੇ ਕੰਮ ਹੀ ਹੁੰਦੇ ਬਟਾਲੇ ਦੇ ਜੀ। ਤੁਸੀਂ ਆ ਉਮਰਵਾ ਰੋਡ ਵੇਖ ਲਓ, ਬਟਾਲਾ ਬਾਈਪਾਸ ਵੇਖ ਲਓ, ਇੱਧਰੋਂ ਗੁਰਦਾਸਪੁਰ ਰੋਡ ਵੇਖ ਲਓ, ਤੇ ਜੋ ਸੜਕਾਂ ਰਾਤੀ ਕਿ ਤੁਸੀਂ 11 ਵਜੇ ਦੇ ਵਾਲੇ ਲੁਥਰਾ ਸਾਹਿਬ ਨਿਕਲੋਗੇ ਨਾ, ਤਾਂ ਤੁਹਾਨੂੰ ਆਪ ਹੀ ਨਜ਼ਾਰਾ ਆਏਗਾ। ਇੰਨੀ ਸੜਕ ਖੁੱਲੀ ਹੈ, ਮੈਂ ਕਦੀ ਲਾਈਫ 'ਚ ਨਹੀਂ ਵੇਖੀ ਹੋਊਗੀ, ਐਨ ਚੌੜੀ ਸੜਕ ਐ ਕਿ ਭਾਜੀ ਲੁਥਰਾ ਸਾਹਿਬ ਲਾਸਟ ਟਾਈਮ ਐਮਐਲਏ ਸਾਹਿਬ 28,500 ਜਿੱਤੇ ਸੀ। ਇਸ ਵਾਰ ਐਮਐਲਏ ਸਾਹਿਬ ਬਟਾਲੇ ਦੇ ਬਟਾਲੇ ਤੋਂ ਘੱਟੋ ਘੱਟ 30,000 ਪਲੱਸ ਜਾਣਗੇ। ਆਲ ਓਵਰ ਹਲਕਾ ਡਿਸਟ੍ਰਿਕਟ ਗੁਰਦਾਸਪੁਰ ਤੋਂ ਐਮਐਲਏ ਸਾਹਿਬ ਦੀ 70 ਤੋਂ ਲੱਖ ਵਿੱਚ ਜਿੱਤ ਹੋਏਗੀ, ਇਹ ਮੇਰੀ ਯਕੀਨੀ ਜਿੱਤ ਹੈ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।